ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਆ ਮੀਆਂ ਬੀਬੀ ਦੇ ਰਿਸ਼ਤੇ ਬਾਰੇ। ਕਹਿੰਦੇ ਜਿਹੜਾ ਮੀਆਂ ਬੀਬੀ ਦਾ ਰਿਸ਼ਤਾ ਹੁੰਦਾ ਨਾ, ਉਹ ਵਿਸ਼ਵਾਸ ਦੇ ਸਹਾਰੇ ਖੜ੍ਹਾ ਹੁੰਦਾ। ਨਾ ਤਾਂ ਜਨਾਨੀ ਆਦਮੀ ਦੀ ਚੌਵੀ ਘੰਟੇ ਰਾਖੀ ਕਰ ਸਕਦੀ ਆ, ਨਾ ਆਦਮੀ ਜਨਾਨੀ ਦੀ ਚੌਵੀ ਘੰਟੇ ਰਾਖੀ ਕਰ ਸਕਦਾ ਹੈ। ਇਹ ਰਿਸ਼ਤਾ ਇੱਕ ਵਿਸ਼ਵਾਸ ਦੇ ਆਸਰੇ ਹੀ ਬਸ ਖੜ੍ਹਾ ਹੁੰਦਾ ਹੈ। ਠੀਕ ਹੈ ਜੀ, ਬਿਲਕੁਲ ਸੱਚਾਈ ਹੈ ਜੀ ਇਹ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ। ਅਸੀਂ ਇੱਕ ਦੂਜੇ 'ਤੇ ਭਰੋਸਾ ਹੀ ਕਰ ਸਕਦੇ ਹਾਂ, ਬਾਕੀ ਗਾਹਾਂ ਵਾਲੇ ਨੇ ਭਰੋਸੇਯੋਗ ਰਹਿਣਾ ਨਹੀਂ ਰਹਿਣਾ, ਉਹ ਅਗਲੇ ਦੀ ਮੱਤ ਹੈ ਜੀ। ਬਈ ਦੇਖੋ, ਜਿਹੜਾ ਘਰ ਹੈ ਉਹ ਭਰੋਸੇ ਦੇ ਆਸਰੇ ਹੀ ਚੱਲਦਾ ਹੈ। ਠੀਕ ਹੈ ਜੀ, ਭਰੋਸੇ ਦੇ ਆਸਰੇ ਹੀ ਚੱਲਦਾ। ਹੁਣ ਜਨਾਨੀ ਨੇ ਚੱਤੋ ਪਹਿਰ ਘਰ ਦੇ ਕੰਮ ਕਰਨੇ ਆ, ਕਈ ਵਾਰ ਡਿਊਟੀਆਂ ਵਾਲੀਆਂ ਭੈਣਾਂ ਵੀ ਹੁੰਦੀਆਂ ਨੇ। ਤੁਹਾਨੂੰ ਪਤਾ ਵੀ ਜੇ ਬਾਹਰ ਅੰਦਰ ਵੀ ਧੀ ਭੈਣ ਜਾਂਦੀ ਹੈ ਤਾਂ ਆਦਮੀ ਨੂੰ ਭਰੋਸਾ ਹੁੰਦਾ ਵੀ ਮੇਰੀ ਬਾਹਰ ਅੰਦਰ ਭੇਜਣ ਦੇ ਯੋਗ ਹੈਗੀ ਹੈ ਨਾ, ਤਾਂ ਅਗਲਾ ਆਪਣੀ ਨੂੰ ਬਾਹਰ ਭੇਜਦਾ। ਠੀਕ ਹੈ। ਬਈ ਜੇ ਤੁਸੀਂ ਇਹ ਸਮਝੋ ਬਈ ਬਾਹਰ ਜਾ ਕੇ ਧੀ ਭੈਣ ਮਨ ਆਈਆਂ ਕਰੇ, ਫਿਰ ਆਦਮੀ ਭਰੋਸਾ ਨਹੀਂ ਕਰ ਸਕਦਾ, ਨਹੀਂ ਆਦਮੀ ਭਰੋਸਾ ਕਰ ਸਕਦਾ, ਕਿਉਂਕਿ ਆਦਮੀ ਨੂੰ ਆਦਮੀ ਤਾਂ ਬਾਹਰ ਭੇਜਦਾ ਆਪਣੇ ਵਾਲੀ ਨੂੰ ਵੀ ਅਗਲੇ ਨੂੰ ਪਤਾ ਹੁੰਦਾ ਵੀ ਹਾਂ ਇਹ ਸਹੀ ਹੈ, ਬਿਲਕੁਲ ਇਹ ਮੇਰੇ ਨਾਲ ਵਿਸ਼ਵਾਸਘਾਤ ਨਹੀਂ ਕਰਦੀ ਹੈਗੀ, ਤਾਂ ਫਿਰ ਅਗਲਾ ਆਪਣੀ ਨੂੰ ਨੌਕਰੀ ਚਾਕਰੀ 'ਤੇ ਲਾਉਂਦਾ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਬਹੁਤੇ ਲੋਕ ਇਹੋ ਜਿਹੇ ਆ, ਧੀਆਂ ਭੈਣਾਂ ਨੂੰ ਡਿਊਟੀਆਂ 'ਤੇ ਵੀ ਨਹੀਂ ਭੇਜਦੇ, ਕਿਉਂਕਿ ਉਹਨਾਂ ਨੂੰ ਭਰੋਸਾ ਨਹੀਂ ਹੁੰਦਾ। ਠੀਕ ਹੈ ਜੀ, ਜਿਹੜਾ ਭਰੋਸਾ ਹੈ ਇਹ ਬਹੁਤ ਬੜੀ ਚੀਜ਼ ਹੈ, ਬਹੁਤ ਬੜੀ ਚੀਜ਼ ਹੈ। ਬਹੁਤ ਭੈਣਾਂ ਇੱਦਾਂ ਦੀਆਂ ਨੇ ਜਿਹੜੀਆਂ ਆਦਮੀ ਨੂੰ ਸ਼ੱਕ ਦੀ ਨਿਗਾਹ ਨਾਲ ਦੇਖੀ ਜਾਂਦੀਆਂ। ਆਦਮੀ ਕਿਸੇ ਕੋਲ ਖੜ੍ਹ ਜਾਵੇ ਤਾਂ ਵੀ ਸ਼ੱਕ ਦੀ ਨਿਗਾਹ ਨਾਲ ਦੇਖਣਾ, ਆਦਮੀ ਕਿਸੇ ਨਾਲ ਹੱਸ ਬੋਲ ਲਿਆ ਤਾਂ ਵੀ ਸ਼ੱਕ ਦੀ ਨਿਗਾਹ ਨਾਲ ਦੇਖਣਾ। ਇਹ ਨਾ ਬੜੀਆਂ ਇੱਕ ਭੈੜੀਆਂ ਆਦਤਾਂ ਨੇ। ਪਹਿਲੀ ਗੱਲ ਤਾਂ ਮੈਂ ਇਹ ਕਹੂੰਗੀ ਵੀ ਸਾਨੂੰ ਇਹਨਾਂ ਰਿਸ਼ਤਿਆਂ 'ਤੇ ਸ਼ੱਕ ਕਰਨਾ ਨਹੀਂ ਬਣਦਾ, ਕਿਉਂਕਿ ਇਹ ਬਹੁਤ ਹੀ ਸਾਡਾ ਭਰੋਸੇਯੋਗ ਰਿਸ਼ਤਾ ਹੁੰਦਾ। ਠੀਕ ਹੈ ਜੀ, ਜਨਾਨੀ ਨੇ ਵੀ ਸਭ ਨਾਲ ਹੱਸਣਾ ਬੋਲਣਾ ਹੁੰਦਾ ਅਤੇ ਆਦਮੀ ਨੇ ਵੀ ਸਭ ਨਾਲ ਹੱਸਣਾ ਬੋਲਣਾ ਹੁੰਦਾ। ਆਪਾਂ ਇਹਨਾਂ ਰਿਸ਼ਤਿਆਂ 'ਤੇ ਸ਼ੱਕ ਕਰਕੇ ਆਪਣਾ ਰਿਸ਼ਤਾ ਵਿਗਾੜ ਲੈਂਦੇ ਹਾਂ, ਕਿਉਂਕਿ ਅਸੀਂ ਸ਼ੱਕੀ ਉਦੋਂ ਹੋਵਾਂਗੇ ਜਦ ਅਸੀਂ ਖੁ ਖੁਦ ਵਿਸ਼ਵਾਸ ਦੇ ਲਾਇਕ ਨਹੀਂ ਹੁੰਦੇ। ਸਾਨੂੰ ਆਪਣੇ ਵਰਗੇ ਸਭ ਦਿਖੀ ਜਾਂਦੇ ਹੁੰਦੇ ਆ। ਮੈਂ ਬਹੁਤ ਘਰਾਂ ਦੀ ਇਹ ਲੜਾਈ ਦੇਖੀ ਹੈ। ਕਈ ਵਾਰ ਆਦਮੀ ਦਾ ਆਪਣਾ ਸਿਸਟਮ ਠੀਕ ਨਹੀਂ ਹੁੰਦਾ ਕਿਸੇ ਪਾਸੇ ਨੂੰ, ਉਹ ਜਨਾਨੀ ਨੂੰ ਢਾਹ ਢਾਹ ਮਾਰੀ ਜਾਂਦਾ, ਉਹਦੇ ਕੋਲ ਨਹੀਂ ਖੜ੍ਹਨਾ, ਉਹਦੇ ਕੋਲ ਨਹੀਂ ਐਂ ਕਰਨਾ, ਤਾਂ ਬਾਹਰ ਨਹੀਂ ਨਿਕਲਣਾ, ਤਾਂ ਐਂ ਨਹੀਂ ਕਰਨਾ, ਤਾਂ ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ। ਜਿਹੜਾ ਇਨਸਾਨ ਖੁਦ ਗਲਤ ਹੁੰਦਾ ਨਾ, ਉਹ ਦੂਜੇ 'ਤੇ ਬੰਦਸ਼ਾਂ ਲਗਾਉਂਦਾ ਹੁੰਦਾ। ਜਿਹੜਾ ਇਨਸਾਨ ਖੁਦ ਨਹੀਂ ਨਾ ਗਲਤ ਹੈਗਾ, ਉਹ ਕਦੇ ਵੀ ਧੀ ਭੈਣ ਨੂੰ ਬਾਹਰ ਜਾਣੋਂ, ਆਉਣ ਨੂੰ, ਖੜ੍ਹਨੋਂ, ਹੱਸਣੋਂ, ਖੇਡਣੋਂ ਨਹੀਂ ਰੋਕਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਸਭ ਨੂੰ ਇਹ ਮਹਾਰਾਜ ਨੇ ਇੱਕ ਜ਼ਿੰਦਗੀ ਦਿੱਤੀ ਹੈ, ਅਸੀਂ ਕਿਉਂ ਨਾ ਇਹ ਜ਼ਿੰਦਗੀ ਬੜੀ ਹੱਸ ਖੇਡ ਕੇ ਲੰਘਾਈਏ, ਹੱਸ ਖੇਡ ਕੇ ਲੰਘਾਈਏ। ਠੀਕ ਹੈ ਜੀ। ਬਈ ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਵੀ ਬੜਾ ਪਵਿੱਤਰ ਰਿਸ਼ਤਾ ਮੀਆਂ ਬੀਬੀ ਦਾ ਜਿਹੜਾ ਰਿਸ਼ਤਾ, ਇਹ ਬੜਾ ਪਵਿੱਤਰ ਰਿਸ਼ਤਾ ਹੈ। ਇਹਦੇ ਵਿੱਚ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਅਸੀਂ ਫੇਰ ਵੀ ਸ਼ੱਕ ਕਰ ਕਰਕੇ ਆਪਣੇ ਰਿਸ਼ਤਿਆਂ ਨੂੰ ਵਿਗਾੜ ਲੈਂਦੇ ਹਾਂ, ਆਪਣੇ ਬੱਚੇ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਸ਼ੱਕ ਦੇ ਦਾਇਰੇ 'ਚ ਆ ਕੇ ਤਾਂ ਕਈ ਵਾਰ ਤਲਾਕ ਵੀ ਹੋ ਜਾਂਦੇ ਨੇ, ਜਾਂ ਫਿਰ ਸਾਰੀ ਜ਼ਿੰਦਗੀ ਲੜਦੇ ਝਗੜਦਿਆਂ ਹੀ ਲੰਘ ਜਾਂਦੀ ਹੈ, ਕਿਉਂਕਿ ਸਾਰੀਆਂ ਚੀਜ਼ਾਂ ਦਾ ਇਲਾਜ ਹੈ, ਸ਼ੱਕ ਦਾ ਕੋਈ ਇਲਾਜ ਨਹੀਂ ਹੈਗਾ। ਸ਼ੱਕ ਦਾ ਕੋਈ ਇਲਾਜ ਨਹੀਂ ਹੈਗਾ। ਇਹ ਸਾਨੂੰ ਦਿਮਾਗੋਂ ਹੀ ਸਾਫ਼ ਕਰਨੀ ਪੈਂਦੀ ਹੈ। ਸਾਨੂੰ ਇੱਕ ਦੂਜੇ 'ਤੇ ਭਰੋਸਾ ਰੱਖ ਕੇ ਚੱਲਣਾ ਪੈਂਦਾ ਹੈ। ਸ਼ੱਕ ਦਾ ਸਾਡੇ ਕੋਲ ਇਲਾਜ ਹੈ, ਕਿਸੇ ਕੋਲ ਇਲਾਜ ਨਹੀਂ ਹੈਗਾ। ਅਸੀਂ ਖੁਦ ਭਰੋਸੇਯੋਗ ਹੋਈਏ ਅਤੇ ਦੂਜੇ 'ਤੇ ਭਰੋਸਾ ਕਰੀਏ। ਠੀਕ ਹੈ। ਬਈ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਈ ਵਾਰ ਸਾਨੂੰ ਲੋਕ ਸ਼ੱਕ ਪੈਦਾ ਕਰ ਦਿੰਦੇ ਨੇ, ਕਈ ਵਾਰ ਸਾਨੂੰ ਲੋਕ ਸ਼ੱਕ ਪੈਦਾ ਕਰ ਦਿੰਦੇ ਨੇ। ਮੈਂ ਤੁਹਾਨੂੰ ਦੱਸਦੀ ਹਾਂ ਬਈ ਮੈਂ ਜ਼ਿੰਦਗੀ 'ਚ ਇੱਦਾਂ ਦੀਆਂ ਲੋਕਾਂ ਦੀਆਂ ਘਰਾਂ ਦੀਆਂ ਸਟੋਰੀਆਂ ਵੀ ਦੇਖੀਆਂ, ਜਿਹੜੀਆਂ ਆਂਢਣਾ ਗੁਆਂਢਣਾ ਨੇ ਘਰ ਪਾੜਤੇ, ਆਂਢਣਾ ਗੁਆਂਢਣਾ ਨੇ ਹੀ ਤਲਾਕ ਕਰਾਤੇ, ਆਂਢਣਾ ਗੁਆਂਢਣਾ ਨੇ ਹੀ ਘਰ 'ਚ ਅਗਲੇ ਦੇ ਕਲੇਸ਼ ਪਾਤੇ। ਠੀਕ ਆ। ਬੜੀ ਦੁਨੀਆ ਭੈੜੀ ਤੋਂ ਭੈੜੀ ਪਈ ਆ, ਚੰਗੀ ਤੋਂ ਚੰਗੀ ਪਈ ਆ। ਤੁਸੀਂ ਚੰਗੇ ਇਨਸਾਨ ਦਾ ਹੀ ਸੰਗ ਕਰਿਆ ਕਰੋ। ਮੈਂ ਤਾਂ ਇਹ ਕਹਿੰਦੀ ਹਾਂ ਵੀ ਜੇ ਸਾਨੂੰ ਕੋਈ ਕਈ ਵਾਰ ਲਾ ਲਓ ਵੀ ਜਨਾਨੀ ਨੂੰ ਆ ਕੇ ਆਦਮੀ ਪ੍ਰਤੀ ਕਿਸੇ ਨੇ ਗੱਲ ਕਹਿ ਤੀ, ਜਾਂ ਆਦਮੀ ਪ੍ਰਤੀ ਜਨਾਨੀ ਨੂੰ ਗੱਲ ਕਹਿ ਤੀ, ਜਾਂ ਜਨਾਨੀ ਪ੍ਰਤੀ ਆਦਮੀ ਨੂੰ ਗੱਲ ਕਹਿ ਤੀ, ਉਸ ਚੀਜ਼ ਦੀ ਤੁਲਨਾ ਤੁਸੀਂ ਆਪਣੇ ਦਿਮਾਗ ਨਾਲ ਕਰਿਆ ਕਰੋ, ਲੋਕਾਂ ਦੇ ਕਹਿਣ 'ਤੇ ਨਾ ਚੱਲਿਆ ਕਰੋ। ਲੋਕ ਤਾਂ ਸਾਨੂੰ ਭਾਵੇਂ ਅਸੀਂ ਦੁੱਧ ਵਰਗੇ ਹੋਈਏ, ਲੋਕ ਤਾਂ ਸਾਨੂੰ ਫੇਰ ਵੀ ਤੁਹਮਤਾਂ ਲਾ ਦਿੰਦੇ ਨੇ, ਇਹ ਤਾਂ ਇਹੋ ਜਿਹੇ ਆ, ਇਹ ਤਾਂ ਇਹੋ ਜਿਹੇ ਆ। ਠੀਕ ਆ। ਲੋਕ ਸਾਨੂੰ ਪਤਾ ਨਹੀਂ ਕੀ ਕੀ ਕਹਿ ਦਿੰਦੇ ਨੇ। ਲੋਕ ਆਪਣੇ ਆਪਣੀ ਖੁਸ਼ੀ ਲਈ, ਆਪਣੀ ਦਿਮਾਗ ਦੀ ਸੰਤੁਸ਼ਟੀ ਲਈ ਸਾਨੂੰ ਬਹੁਤ ਕੁਛ ਕਹਿੰਦੇ ਨੇ, ਬਹੁਤ ਕੁਛ ਸਾਨੂੰ ਲੋਕਾਂ ਦਾ ਬਰਦਾਸ਼ਤ ਕਰਨਾ ਪੈਂਦਾ। ਪਰ ਮੈਂ ਇੱਕ ਤੁਹਾਨੂੰ ਦੱਸਦੀ ਹਾਂ ਵੀ ਜਿਹੜਾ ਹੀਰਾ ਹੁੰਦਾ ਨਾ, ਉਹਨੂੰ ਤੁਸੀਂ ਭਾਵੇਂ ਚਿੱਕੜ 'ਚ ਸਿੱਟ ਰੱਖੋ, ਗੰਦ 'ਚ ਸਿੱਟ ਰੱਖੋ, ਹੀਰਾ ਹੀਰਾ ਹੀ ਹੁੰਦਾ, ਹੀਰਾ ਹੀਰਾ ਹੀ ਹੁੰਦਾ।
ਠੀਕ ਹੈ ਜੀ। ਬਈ ਸੋਈ ਗੱਲਾਂ ਨੇ, ਇਹ ਗੱਲਾਂ ਬਹੁਤ ਡੂੰਘੀਆਂ ਨੇ, ਇਹ ਗੱਲਾਂ ਬਹੁਤ ਸਮਝਦਾਰੀ ਦੀਆਂ ਨੇ। ਸਾਨੂੰ ਜਦ ਆਪਣੇ ਜੀਵਨ ਸਾਥੀ 'ਤੇ ਭਰੋਸਾ ਨਹੀਂ, ਆਪਾਂ ਆਪਣੇ ਜੀਵਨ ਸਾਥੀ ਦੇ ਨਹੀਂ ਬਣ ਸਕੇ, ਫਿਰ ਆਪਾਂ ਕਿਸੇ ਦੇ ਵੀ ਨਹੀਂ ਬਣ ਸਕਦੇ, ਨਹੀਂ ਕਿਸੇ ਦੇ ਬਣ ਸਕਦੇ। ਇਹ ਬੜੀਆਂ ਗੰਦੀਆਂ ਆਦਤਾਂ ਨੇ, ਗੰਦੀਆਂ ਆਦਤਾਂ। ਸ਼ੱਕ ਦੇ ਦਾਇਰੇ 'ਚ ਲਿਆ ਕੇ ਇੱਕ ਚੰਗੇ ਭਲੇ ਇਨਸਾਨ ਨੂੰ ਮਾੜਾ ਬਣਾ ਦੇਣਾ। ਠੀਕ ਹੈ। ਇਹ ਇਕੱਲੇ ਮੀਆਂ ਬੀਬੀ ਦੇ ਰਿਸ਼ਤੇ 'ਚ ਨਹੀਂ ਜੀ, ਬਹੁਤ ਰਿਸ਼ਤਿਆਂ 'ਚ ਚੱਲਦਾ ਇਹ ਕੰਜਰਖਾਨਾ, ਬਹੁਤ ਰਿਸ਼ਤਿਆਂ 'ਚ ਚੱਲਦਾ। ਪਰ ਮੈਂ ਤਾਂ ਗੱਲ ਕਰਦੀ ਹਾਂ ਮੀਆਂ ਬੀਬੀ ਦੇ ਰਿਸ਼ਤੇ ਦੀ। ਮੀਆਂ ਬੀਬੀ ਦਾ ਰਿਸ਼ਤਾ ਬੜਾ ਗੂੜ੍ਹਾ ਰਿਸ਼ਤਾ ਹੁੰਦਾ, ਇਹ ਕਿਸੇ ਦੇ ਤੋੜਿਆਂ ਟੁੱਟਣਾ ਨਹੀਂ ਚਾਹੀਦਾ। ਅਸੀਂ ਹਰ ਦਮ ਛੋਟੀ ਛੋਟੀ ਗੱਲ ਦੀ ਵੀ ਤੁਲਨਾ ਬੜੇ ਦਿਮਾਗ ਨਾਲ ਕਰੀਏ। ਇੱਥੇ ਜੇ ਲੋਕਾਂ ਦਾ ਵੱਸ ਚੱਲੇ, ਸਾਨੂੰ ਸੰਝ ਨੂੰ ਵੱਖ ਵੱਖ ਕਰ ਦੇਣ, ਕਿਉਂਕਿ ਲੋਕ ਸਾਡੇ ਘਰ ਨੂੰ ਹੱਸਦਾ ਵੱਸਦਾ ਨਹੀਂ ਚਾਹੁੰਦੇ। ਲੋਕ ਨਹੀਂ ਚਾਹੁੰਦੇ ਕਿਸੇ ਦੀ ਜੋੜੀ ਹੱਸਦੀ ਖੇਡਦੀ ਰਹੇ, ਲੋਕ ਨਹੀਂ ਚਾਹੁੰਦੇ ਕਿਸੇ ਦੇ ਬੱਚੇ ਹੱਸਦੇ ਖੇਡਦੇ ਰਹਿਣ। ਠੀਕ ਆ। ਆਪਣੇ ਵਿਸ਼ਵਾਸ 'ਤੇ ਕਾਇਮ ਰਿਹਾ ਕਰੋ। ਵਿਸ਼ਵਾਸ ਬਹੁਤ ਬੜੀ ਚੀਜ਼ ਹੈ। ਅਸੀਂ ਕਦੇ ਵੀ ਵਿਸ਼ਵਾਸਘਾਤੀ ਨਾ ਹੋਈਏ। ਅਸੀਂ ਕਦੇ ਵੀ ਆਪਣੇ ਜਿਹੜਾ ਮੀਆਂ ਬੀਬੀ ਦਾ ਰਿਸ਼ਤਾ, ਕਦੇ ਵੀ ਇੱਕ ਦੂਏ ਮੂਹਰੇ ਸਾਡੀਆਂ ਨੀਵੀਆਂ ਨਾ ਪੈਣ, ਨਾ ਆਦਮੀ ਦੀਆਂ ਤੀਵੀਂ ਮੂਹਰੇ, ਨਾ ਤੀਵੀਂ ਦੀਆਂ ਆਦਮੀ ਮੂਹਰੇ। ਅਸੀਂ ਹਰ ਦਮ ਹਰ ਇੱਕ ਗੱਲ ਦੇ ਜਵਾਬਦੇਹ ਹੋਈਏ, ਅਸੀਂ ਸਹੀ ਰਹੀਏ, ਅਸੀਂ ਹੱਥ ਦੀ ਵੀ ਸਫਾਈ ਰੱਖੀਏ, ਅੱਖ ਦੀ ਵੀ ਸਫਾਈ ਰੱਖੀਏ, ਮਨ ਦੀ ਵੀ ਸਫਾਈ ਰੱਖੀਏ, ਤਾਂ ਸਾਡੇ ਰਿਸ਼ਤੇ ਨਿਭਦੇ ਨੇ। ਠੀਕ ਹੈ ਜੀ। ਸੋ ਇਹੀ ਗੱਲਾਂ ਨੇ ਬਈ ਸਾਨੂੰ ਤੋੜਨ ਤੜਾਉਣ ਨੂੰ ਤਾਂ ਦੁਨੀਆ ਹੀ ਬਥੇਰੀ ਆ, ਬਾਕੀ ਤੁਸੀਂ ਆਪਣਾ ਰਿਸ਼ਤਾ ਆਪ ਨਾ ਖਰਾਬ ਕਰਿਆ ਕਰੋ। ਠੀਕ ਹੈ ਜੀ। ਆਪਣਾ ਰਿਸ਼ਤਾ ਆਪ ਨਾ ਖਰਾਬ ਕਰਿਆ ਕਰੋ। ਜਦ ਅਸੀਂ ਆਪਣਾ ਰਿਸ਼ਤਾ ਆਪ ਖਰਾਬ ਕਰ ਲਿਆ, ਫਿਰ ਉਹ ਰਿਸ਼ਤਾ ਠੀਕ ਵੀ ਨਹੀਂ ਹੁੰਦਾ। ਫਿਰ ਤੁਸੀਂ ਭੁੱਲ ਜਾਓ ਵੀ ਉਹ ਤੁਹਾਡਾ ਰਿਸ਼ਤਾ ਮੁੜ ਕੇ ਠੀਕ ਹੋ ਜੂ। ਸਾਰੀ ਉਮਰ ਤੁਸੀਂ ਸ਼ੱਕ ਦੇ ਦਾਇਰੇ 'ਚ ਬਿਤਾ ਦੇਣੀ ਆ, ਸਾਰੀ ਉਮਰ ਸ਼ੱਕ ਦੇ ਦਾਇਰੇ 'ਚ ਬਿਤਾ ਦੇਣੀ ਆ। ਹੋ ਹੀ ਨਹੀਂ ਸਕਦਾ ਵੀ ਤੁਸੀਂ ਇਹ ਰਿਸ਼ਤੇ ਨੂੰ ਕਦੇ ਵੀ ਤੁਸੀਂ ਖੁਸ਼ੀ ਖੁਸ਼ੀ ਹੰਢਾ ਲਓਗੇ, ਹੋ ਹੀ ਨਹੀਂ ਸਕਦਾ। ਠੀਕ ਹੈ ਜੀ। ਮੈਂ ਤਾਂ ਬਹੁਤ ਨੀਚ ਤੋਂ ਨੀਚ ਇਨਸਾਨਾਂ ਨਾਲ ਵੀ ਵਾਹ ਪਿਆ ਹੋਇਆ, ਬਹੁਤ ਉੱਚੇ ਸੁੱਚੇ ਇਨਸਾਨਾਂ ਨਾਲ ਵੀ ਵਾਹ ਪਿਆ ਹੋਇਆ। ਮੈਂ ਤੁਹਾਨੂੰ ਦੱਸਦੀ ਹਾਂ ਬਈ ਅਗਲੀਆਂ ਕਈ ਵਾਰ ਆ ਕੇ ਘਰ ਜਨਾਨੀ ਨੂੰ ਕਹਿਣਗੀਆਂ, ਲੈ ਇਹਦੀ ਤਾਂ ਬਾਹਰ ਫਲਾਣੇ ਨਾਲ ਗੱਲਬਾਤ ਹੈ, ਧਮਕੇ ਨਾਲ ਗੱਲਬਾਤ ਹੈ। ਤੁਸੀਂ ਉਲਟਾ ਕੇ ਇਹਨਾਂ ਨੂੰ ਇਹ ਕਿਹਾ ਕਰੋ ਵੀ ਕੋਈ ਗੱਲ ਆ, ਗੱਲਬਾਤ ਭਾਵੇਂ ਇੱਕ ਛੱਡ ਦਸ ਨਾਲ ਹੈ, ਪਰ ਜਿੱਦਣ ਮੇਰੀ ਜਗ੍ਹਾ ਲਿਆ ਕੇ ਬਿਠਾ ਦੂਗਾ, ਉੱਦਣ ਮੈਂ ਦੇਖ ਲੂੰਗੀ। ਖਬਰਦਾਰ ਜੇ ਮੇਰੇ ਆਦਮੀ ਨੂੰ ਤੋਹਮਤ ਲਾਈ ਤਾਂ।
ਠੀਕ ਆ। ਇਹ ਜਿਹੜੀਆਂ ਹੁੰਦੀਆਂ ਨਾ ਲਾਈਆਂ ਬੁਝਾਈਆਂ ਕਰਨ ਵਾਲੀਆਂ, ਇਹ ਉਹਨਾਂ ਦੀ ਡਿਊਟੀ ਹੁੰਦੀ ਹੈ। ਇਹਨਾਂ ਦੀ ਡਿਊਟੀ ਕਦੇ ਸਫਲ ਨਾ ਹੋਣ ਦਿਆ ਕਰੋ ਤੁਸੀਂ, ਠੀਕ ਹੈ ਜੀ। ਫਿਰ ਅਗਲੀਆਂ ਤੁਹਾਨੂੰ ਤੋੜ ਦਿੰਦੀਆਂ, ਧੀ ਭੈਣ ਜਾ ਕੇ ਪੇਕੀ ਬਹਿ ਜਾਂਦੀ ਆ, ਫਿਰ ਅਗਲੇ ਆਲੇ ਦੁਆਲੇ ਵਾਲੇ ਤਾੜੀਆਂ ਮਾਰ ਮਾਰ ਹੱਸਦੇ ਆ ਵੀ ਦੇਖਿਆ ਐਕਣ ਕਰਦੀ ਦਾ ਹੁੰਦਾ। ਠੀਕ ਹੈ। ਸੋ ਇਹ ਗੱਲਾਂ ਬਈ ਇਹ ਕੰਮ ਨਾ ਕਰਿਆ ਕਰੋ, ਵਿਸ਼ਵਾਸ ਦਾ ਆਸਰਾ ਲੈ ਕੇ ਹੀ ਚੱਲਿਆ ਕਰੋ। ਬੜੇ ਪਵਿੱਤਰ ਰਿਸ਼ਤੇ ਨੇ, ਰਿਸ਼ਤੇ ਸਾਰੇ ਪਵਿੱਤਰ ਹੁੰਦੇ ਨੇ, ਪਰ ਜਿਹੜਾ ਮੀਆਂ ਬੀਬੀ ਦਾ ਰਿਸ਼ਤਾ ਨਾ, ਇਹ ਤਾਂ ਕਹਿੰਦੇ ਆ ਜਨਮਾਂ ਜਨਮਾਂ ਦੀ ਸਾਂਝ ਹੁੰਦੀ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ, ਇਹੀ ਗੱਲਾਂ ਕਰਨੀਆਂ ਤੀਆਂ ਬਈ ਮੈਨੂੰ ਵਧੀਆ ਲੱਗਿਆ ਟੋਪਿਕ, ਮੈਂ ਪੜ੍ਹਿਆ ਸੀ ਕਿਤੇ। ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।